ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਭਗਤ ਰਵਿਦਾਸ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਅੰਮ੍ਰਿਤ ਵੇਲੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਆਏ ਸਤਿਪੁਰਸ਼ਾਂ ਦੇ ਇਤਿਹਾਸ, ਉਹਨਾਂ ਦਾ ਜੀਵਨ ਆਪਾਂ ਸਾਂਝਾ ਕਰ ਰਹੇ ਹਾਂ, ਸੁਣ ਪੜ੍ਹ ਰਹੇ ਹਾਂ। ਭਗਤ ਰਵਿਦਾਸ ਜੀ ਮਹਾਰਾਜ ਮਹਾਨ ਭਗਤ, ਮਹਾਨ ਦਿਵ ਆਤਮਾ, ਪਵਿੱਤਰ ਆਤਮਾ, ਬ੍ਰਹਮ ਗਿਆਨੀ, ਉਹਨਾਂ ਦਾ ਇਤਿਹਾਸ ਆਪਾਂ ਸਾਰੇ ਸਾਂਝਾ ਕਰ ਰਹੇ ਹਾਂ। ਜੋ ਕੱਲ੍ਹ ਤੱਕ ਆਪਾਂ ਸੁਣਿਆ ਕਿ ਕੁਝ ਪੰਡਤ ਇਕੱਠੇ ਹੋ ਕੇ ਈਰਖਾ ਵਸ ਸਾੜੇ ਦੇ ਵਿੱਚ ਆਪਣੇ ਇਲਾਕੇ ਦੇ ਨਵਾਬ ਕੋਲ ਪਹੁੰਚੇ, ਜਾ ਕੇ ਸ਼ਿਕਾਇਤ ਕੀਤੀ ਔਰ ਮਨੂ ਸਿਮਰਤੀ ਨਾਮ ਦਾ ਗ੍ਰੰਥ, ਜੋ ਹਿੰਦੂ ਧਰਮ ਦਾ ਇੱਕ ਕਹਿ ਸਕਦੇ ਹਾਂ ਨਿਯਮਾਂ ਦਾ ਜਾਂ ਮਰਯਾਦਾ ਦਾ ਉਹਨਾਂ ਦਾ ਗ੍ਰੰਥ ਹੈ, ਉਹਦੀਆਂ ਉਦਾਹਰਨਾਂ ਦੇ ਦੇ ਕੇ ਕਿਹਾ ਕਿ ਸ਼ੂਦਰ ਹੋਣ ਕਰਕੇ ਰਵਿਦਾਸ ਬੰਦਗੀ ਨਹੀਂ ਕਰ ਸਕਦਾ, ਉਹ ਭਗਤ ਨਹੀਂ ਕਹਾ ਸਕਦਾ, ਪਰ ਉਹ ਆਪਣੀ ਪੂਜਾ ਕਰਾਉਂਦਾ, ਭਗਤ ਕਹਾਉਂਦਾ, ਇਸ ਕਰਕੇ ਉਸ ਨੂੰ ਸੱਦ ਕੇ ਦੰਡ ਦਿਓ। ਨਵਾਬ ਨੇ ਇਹ ਮਨ ਵਿੱਚ ਵਿਚਾਰ ਕੀਤੀ ਕਿ ਇਸ ਤਰ੍ਹਾਂ ਸਿੱਧਾ ਫੈਸਲਾ ਕਰਨਾ ਠੀਕ ਨਹੀਂ, ਰਵਿਦਾਸ ਜੀਆਂ ਨੂੰ ਬੁਲਾ ਕੇ ਫੈਸਲਾ ਕੀਤਾ ਜਾਵੇ। ਉਹਦੇ ਵਿੱਚ ਫਾਇਦਾ ਇਹ ਹੋਏਗਾ ਕਿ ਜੇਕਰ ਪੰਡਤਾਂ ਬ੍ਰਾਹਮਣਾਂ ਦੀ ਜਿੱਤ ਹੁੰਦੀ ਹੈ, ਰਵਿਦਾਸ ਦੀ ਹਾਰ ਹੁੰਦੀ ਹੈ, ਤਾਂ ਪੰਡਤ ਬ੍ਰਾਹਮਣ ਨੇ ਜਿਹੜੇ ਉਹ ਮੇਰੀ ਹਮਾਇਤ ਵਿੱਚ ਆ ਜਾਣਗੇ ਤੇ ਮੈਨੂੰ ਸਰਕਾਰ ਚਲਾਉਣੀ, ਰਾਜ ਚਲਾਉਣਾ ਸੌਖਾ ਹੋ ਜਾਏਗਾ। ਤੇ ਜੇ ਪੰਡਤਾਂ ਬ੍ਰਾਹਮਣਾਂ ਦੀ ਹਾਰ ਹੁੰਦੀ ਹੈ, ਹੇਠੀ ਹੁੰਦੀ ਹੈ, ਰਵਿਦਾਸ ਜੀ ਦੀ ਜੈ ਜੈਕਾਰ ਹੁੰਦੀ ਹੈ, ਤਾਂ ਫਿਰ ਕਿਉਂਕਿ ਉਹ ਇੱਕ ਮੁਸਲਮਾਨ ਸੀ, ਬੁੱਤ ਪੂਜਾ ਨੂੰ ਬਹੁਤ ਮਾੜਾ ਸਮਝਦਾ ਸੀ, ਬਹੁਤ ਗਲਤ ਸਮਝਦਾ ਸੀ, ਤਾਂ ਪੰਡਤਾਂ ਬ੍ਰਾਹਮਣਾਂ ਦੇ ਉੱਤੇ ਚੋਟਾਂ ਮਾਰਨ ਦਾ ਉਹਨੂੰ ਮੌਕਾ ਮਿਲ ਜਾਣਾ ਸੀ, ਉਹਨਾਂ ਦੇ ਬੁੱਤ ਪੂਜਾ ਨੂੰ ਕੰਡਮ ਕਰਨ ਦਾ ਮੌਕਾ ਮਿਲ ਜਾਣਾ ਸੀ। ਤਾਂ ਇਹ ਗੱਲਾਂ ਸਾਰੀਆਂ ਵਿਚਾਰ ਕੇ, ਜਿਹਨੂੰ ਆਮ ਪੰਜਾਬੀ ਵਿੱਚ ਕਹਿੰਦੇ ਆ, ਉਸ ਦੇ ਦੋਵੇਂ ਹੱਥਾਂ 'ਚ ਲੱਡੂ ਸਨ ਕਿ ਜਿੱਧਰ ਮਰਜ਼ੀ ਫੈਸਲਾ ਹੋਵੇ ਉਹਦਾ ਫਾਇਦਾ ਹੀ ਹੋਣਾ ਸੀ। ਤਾਂ ਉਸਨੇ ਦੋਵਾਂ ਨੂੰ ਬੁਲਾ ਕੇ ਇਹ ਕਿਹਾ ਕਿ ਮੇਰੇ ਕੋਲ ਇੱਕ ਤਰੀਕਾ ਹੈ, ਗੰਗਾ ਦੇ ਪਰਲੇ ਬੰਨੇ ਤੁਹਾਡੇ ਠਾਕੁਰ ਹੈ ਜਿਹੜੇ, ਉਹਨਾਂ ਦੀਆਂ ਮੂਰਤੀਆਂ ਰੱਖ ਦਿੱਤੀਆਂ ਜਾਣਗੀਆਂ। ਉਰਾਰ ਉਰਲੇ ਪਾਸੇ ਆਪਾਂ ਸਾਰੇ ਖੜ੍ਹੇ ਹੋਵਾਂਗੇ ਤੇ ਤੁਸੀਂ ਫਿਰ ਆਵਾਜ਼ਾਂ ਮਾਰ ਕੇ ਆਪੋ ਆਪਣੇ ਠਾਕਰਾਂ ਨੂੰ ਬੁਲਾਓ। ਜਿਹਦੇ ਬੁਲਾਉਣ ਤੇ ਠਾਕਰ ਆ ਗਏ, ਉਹ ਸੱਚਾ ਭਗਤ ਹੋਏਗਾ ਤੇ ਉਸ ਨੂੰ ਪੂਜਾ ਕਰਨ ਦਾ ਹੱਕ ਹੋਏਗਾ, ਅਧਿਕਾਰ ਹੋਏਗਾ। ਰਵਿਦਾਸ ਮਹਾਰਾਜ ਨੇ ਵੀ ਇਹ ਸ਼ਰਤ ਮੰਨ ਲਈ। ਉਧਰੋਂ ਪੰਡਤ ਹਉਮੈ ਹੰਕਾਰ ਵਿੱਚ ਆ ਕੇ ਉਹਨਾਂ ਨੇ ਵੀ ਕਹਿ ਦਿੱਤਾ, ਹਾਂ ਜੀ, ਠੀਕ ਹੈ, ਬਿਲਕੁਲ। ਇੱਥੋਂ ਤੱਕ ਇਤਿਹਾਸ ਆਪਾਂ ਕੱਲ੍ਹ ਸੁਣਿਆ, ਤੋ ਅੱਜ ਆਪਾਂ ਅੱਗੇ ਹਾਜ਼ਰੀ ਭਰਨੀ ਹੈ, ਅੱਗੇ ਕਥਾ ਵਾਰਤਾ ਆਪਾਂ ਸਰਵਣ ਕਰੀਏ। ਰਸਨਾ ਪਵਿੱਤਰ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਨੇ ਕਿਹਾ, ਤੁਹਾਡਾ ਇਹ ਫੈਸਲਾ ਸਾਨੂੰ ਮਨਜ਼ੂਰ ਹੈ, ਅਸੀਂ ਆਪਣੇ ਦੇਵਤਿਆਂ ਨੂੰ ਸੱਦਾਂਗੇ, ਦੇਵਤੇ ਸਾਡੇ ਹੈ। ਪੰਡਤਾਂ ਨੂੰ ਹੰਕਾਰ ਸੀ, ਉਹ ਹਉਮੈ 'ਚ ਘਿਰੇ ਹੋਏ ਸੀ, ਦੀਵਾਨੇ ਹੋਏ ਫਿਰਦੇ ਸੀ। ਇਸ ਵਾਸਤੇ ਵੀ ਉਹਨਾਂ ਨੂੰ ਮਾਣ ਸੀ ਕਿ ਉਹਨਾਂ ਕੋਲ ਵਿੱਦਿਆ ਬਹੁਤ ਹੈ, ਜੰਤਰ ਮੰਤਰ ਜਾਣਦੇ ਆ। ਉਹ ਮੰਨ ਗਏ। ਨਵਾਬ ਦੀ ਇੱਛਾ ਸੀ ਤਮਾਸ਼ਾ ਦੇਖਣ ਦੀ। ਉਹਨੂੰ ਵੀ ਵਿਸ਼ਵਾਸ ਸੀ ਕਿ ਪੱਥਰ ਦੇ ਬੁੱਤ ਭਲਾ ਗੰਗਾ ਪਾਰ ਤੋਂ ਕਿਵੇਂ ਆਉਣਗੇ। ਦੋਹਾਂ ਨੂੰ ਝੂਠਿਆਂ ਕਰਕੇ ਦੇਵ ਪੱਥਰ ਪੂਜਾ ਛੁਡਾ ਦਿਆਂਗੇ, ਕਿਉਂਕਿ ਇਸਲਾਮ ਦੇ ਵਿੱਚ ਬੁੱਤ ਪੂਜਾ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਹੈ। ਇਸ ਕਰਕੇ ਇਸਲਾਮ ਦੇ ਵਿੱਚ ਮੇਰੀ ਜੈ ਜੈਕਾਰ ਹੋਏਗੀ। ਉਸ ਕੀਤੇ ਫੈਸਲੇ ਅਨੁਸਾਰ ਹੁਕਮ ਦੇ ਕੇ ਰਵਿਦਾਸ ਦੇ ਮੰਦਰ ਵਿੱਚੋਂ ਸਾਰੀਆਂ ਮੂਰਤੀਆਂ ਉਠਾ ਕੇ ਲਿਆਂਦੀਆਂ ਗਈਆਂ। ਉਹਨਾਂ ਨੂੰ ਚੰਦਨ ਦੀ ਚੌਂਕੀ ਉੱਤੇ ਬੜੇ ਹੀ ਸਤਿਕਾਰ ਨਾਲ ਗੰਗਾ ਦੇ ਪਾਰ ਲਿਜਾ ਕੇ ਰੱਖ ਦਿੱਤਾ। ਕੋਲ ਕੋਈ ਵੀ ਮਨੁੱਖ ਰਹਿਣ ਨਾ ਦਿੱਤਾ। ਨਵਾਬ ਨੇ ਪਹਿਲਾਂ ਪੰਡਤਾਂ ਨੂੰ ਹੁਕਮ ਦਿੱਤਾ ਕਿ ਉਹਨਾਂ ਦੇਵਤਿਆਂ ਨੂੰ ਗੰਗਾ ਜਲ ਉੱਪਰੋਂ ਦੀ ਉਰਲੇ ਪਾਸੇ ਉਰਾਰ ਤੁਸੀਂ ਸੱਦੋ, ਪਹਿਲੀ ਵਾਰੀ ਤੁਹਾਡੀ ਹੈ। ਪੰਡਤਾਂ ਬ੍ਰਾਹਮਣਾਂ ਨੂੰ ਕਿਹਾ, ਸੱਦੋ ਬਈ, ਜੇ ਦੇਵਤੇ ਤੁਸਾਂ ਦੇ ਹਨ ਤਾਂ ਉਹ ਤੁਹਾਡੀ ਬੇਨਤੀ ਮੰਨ ਕੇ ਆ ਜਾਣਗੇ, ਬੋਲੋ, ਪੜ੍ਹੋ ਮੰਤਰ। ਪੰਡਤਾਂ ਨੂੰ ਕਿਹਾ ਨਵਾਬ ਨੇ। ਪੰਡਤ ਲੱਗੇ ਵਾਜਾਂ ਮਾਰਨ, ਮੰਤਰ ਜਾਪ ਕਰਦੇ ਐ, ਟੱਲੀਆਂ ਛੈਣੇ ਖੜਕਾਉਂਦੇ ਐ। ਤੋ ਆਪੋ ਆਪਣੀ ਜੋ ਮਤ ਮਰਜ਼ਾਦਾ ਸੀ ਉਹਦੇ ਮੁਤਾਬਕ, ਜਿਵੇਂ ਆਪਾਂ ਕਹਿ ਦਈਏ ਅਰਦਾਸ ਬੇਨਤੀ ਕਰਨੀ, ਇਸ ਤਰ੍ਹਾਂ ਕਰਕੇ ਉਹ ਆਪਣੇ ਠਾਕੁਰਾਂ ਨੂੰ ਆਵਾਜ਼ਾਂ ਮਾਰਦੇ ਐ। 2 ਘੰਟੇ ਲਗਭਗ ਆਵਾਜ਼ਾਂ ਮਾਰਦੇ ਰਹੇ ਆਪਣੇ ਠਾਕੁਰਾਂ ਨੂੰ, ਥੱਕ ਗਏ। ਪਰ ਪੱਥਰ ਦੀਆਂ ਜੜ ਮੂਰਤੀਆਂ ਕਿਵੇਂ ਤੁਰ ਕੇ ਉਹਨਾਂ ਦੇ ਕੋਲ ਆਉਣ, ਉਹਨਾਂ ਦੇ ਬੋਲ ਕਿਵੇਂ ਸੁਣਾਈ ਦੇਣ? ਜਦੋਂ ਆਵਾਜ਼ਾਂ ਸੁਣੀਆਂ ਤਾਂ ਉਹਨਾਂ ਪੰਡਤਾਂ ਵਿੱਚੋਂ ਕਈਆਂ ਨੇ ਵੇਦ ਮੰਤਰ, ਕਈਆਂ ਨੇ ਜਾਦੂ ਟੂਣੇ, ਕਈਆਂ ਨੇ ਜੰਤਰ ਤੰਤਰ ਪੜ੍ਹਨੇ ਤੇ ਕਰਨੇ ਸ਼ੁਰੂ ਕਰ ਦਿੱਤੇ। ਨਵਾਬ ਅਤੇ ਇਲਾਕੇ ਦੇ ਲੋਕ ਜਿਹੜੇ ਸਨ, ਉਸ ਨਿਰਾਲੀ ਲੜਾਈ ਨੂੰ ਬੜੀ ਮੌਜ ਨਾਲ ਵੇਖ ਰਹੇ ਸੀ ਤੇ ਉਹਨਾਂ ਨੂੰ ਇਸ ਗੱਲ ਦਾ ਇਹ ਖਿਆਲ ਵੀ ਸੀ ਵੀ ਹੁਣ ਚਮਤਕਾਰ ਹੋਇਆ, ਕੋਈ ਹੁਣ ਚਮਤਕਾਰ ਹੋਇਆ, ਕੋਈ ਹੁਣ ਚਮਤਕਾਰ ਹੋਇਆ। ਤਾਂ ਸਾਰੇ ਲੋਕ ਐਂ ਬੜੀ ਨੀਝ ਲਾ ਕੇ ਤੱਕ ਰਹੇ ਸੀ, ਦੇਖ ਰਹੇ ਸੀ। ਪਰ 2 ਘੰਟੇ ਬੀਤਣ ਦੇ ਬਾਵਜੂਦ ਜਦੋਂ ਮੂਰਤੀਆਂ ਆਪਣੀ ਥਾਂ ਤੋਂ ਨਾ ਹੱਲੀਆਂ, ਤਾਂ ਪੰਡਤ ਵੀ ਆਵਾਜ਼ਾਂ ਮਾਰਦੇ ਮਾਰਦੇ ਥੱਕ ਗਏ ਤੇ ਦੇਖਣ ਵਾਲੇ ਲੋਕ ਸੀ ਜਿਹੜੇ ਉਹ ਵੀ ਅੱਕ ਗਏ ਕਿ ਇੰਨਾ ਲੰਮਾ ਸਮਾਂ ਲੰਘ ਗਿਆ, ਅਜੇ ਤੱਕ ਤਾਂ ਕੁਝ ਹੋਇਆ ਨਹੀਂ। ਪੂਰਾ ਟਿੱਲ ਲਾ ਕੇ ਆਪਣੀਆਂ ਸਾਰੀਆਂ ਸ਼ਕਤੀਆਂ ਤੇ ਦੁਨਿਆਵੀ ਵਿੱਦਿਆ ਨੂੰ ਪਰਖ ਕੇ ਪੰਡਤਾਂ ਨੇ ਅਖੀਰ ਵਿੱਚ ਹਾਰ ਮੰਨ ਲਈ। ਤੇ ਹਾਰ ਮੰਨਣ ਵੇਲੇ ਵੀ ਉਹਨਾਂ ਨੇ ਇੱਕ ਚਲਾਕੀ ਜਿਹੀ ਖੇਡੀ। ਉਹਨਾਂ ਨੇ ਆਖਿਆ, ਕਲਯੁਗ ਦਾ ਸਮਾਂ ਹੈ, ਕਲਯੁਗ ਦੇ ਸਮੇਂ ਵਿੱਚ ਦੇਵ ਮੂਰਤੀਆਂ ਨਾ ਚੇਤਨਾ ਵਿੱਚ ਆ ਸਕਦੀਆਂ ਨੇ ਤੇ ਨਾ ਹੀ ਇਹ ਭਾਖਿਆ ਦੇ ਸਕਦੀਆਂ ਨੇ। ਇਹ ਤਾਂ ਚੁੱਪ ਤੇ ਅਹਿੱਲ ਰਹਿ ਕੇ ਹੀ ਲੋਕਾਂ ਦੀਆਂ ਅਰਦਾਸਾਂ ਸੁਣ ਕੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੀਆਂ ਨੇ, ਇਹ ਤਾਂ ਰੱਬੀ ਭੇਦ ਆ। ਮਤਲਬ ਪੰਡਤਾਂ ਨੇ ਆਪਣੀ ਹਾਰ ਹੁੰਦਿਆਂ ਹੋਇਆਂ ਦੇਖ ਕੇ ਵੀ ਹਾਰ ਮੰਨ ਤਾਂ ਲਈ, ਪਰ ਸਿੱਧੀ ਹਾਰ ਨਹੀਂ ਮੰਨੀ ਵੀ ਹਾਂ ਜੀ, ਸਾਡੇ ਵਿੱਚ ਕੋਈ ਸੱਤਿਆ ਨਹੀਂ ਹੈ, ਸਾਡੇ ਵਿੱਚ ਕੋਈ ਪ੍ਰਤਾਪ ਨਹੀਂ ਹੈ। ਉਹਨਾਂ ਨੇ ਗੱਲ ਟੇਢੇ ਢੰਗ ਨਾਲ ਕਹੀ ਵੀ ਹੁਣ ਸਮਾਂ ਕਲਯੁਗ ਦਾ ਹੈ, ਇਸ ਕਰਕੇ ਜਿਹੜੀਆਂ ਮੂਰਤੀਆਂ ਨੇ ਇਹਨਾਂ ਦੇ ਵਿੱਚ ਜਾਨ ਨਹੀਂ ਪੈ ਸਕਦੀ। ਤੇ ਇਹ ਪਰ ਨਾਲ ਇਹ ਕਹਿਤਾ ਵੀ ਪਰ ਫਿਰ ਉਹਨਾਂ ਨੂੰ ਇਹ ਵੀ ਡਰ ਸੀ ਨਾ ਵੀ ਜੇ ਇਹ ਕਹਿਤਾ ਵੀ ਇਹਨਾਂ 'ਚ ਜਾਨ ਨਹੀਂ ਪੈ ਸਕਦੀ, ਲੋਕ ਕਿਤੇ ਇਹਨਾਂ ਦਾ ਭੈ ਮੰਨਣੋਂ ਹੀ ਨਾ ਹਟ ਜਾਣ, ਪੂਜਾ ਕਰਨੋਂ ਹੀ ਨਾ ਹਟ ਜਾਣ, ਸਾਨੂੰ ਦਕਸ਼ਨਾ ਕਿੱਥੋਂ ਮਿਲੂਗੀ ਫਿਰ। ਫਿਰ ਉਹਨਾਂ ਨੇ ਨਾਲ ਕਹਿਤਾ ਵੀ ਪਰ ਇਹ ਮੂਰਤੀਆਂ ਹੁਣ ਨਰ ਨਾਰੀਆਂ ਦੀਆਂ ਅਰਦਾਸਾਂ ਸੁਣ ਕੇ ਤੇ ਉਹਨਾਂ ਦੀ ਭਾਵਨਾ ਅਨੁਸਾਰ ਉਹਨਾਂ ਨੂੰ ਦਾਤਾਂ ਜ਼ਰੂਰ ਦੇਣਗੀਆਂ। ਨਾਲ ਇਹ ਕਹਿਤਾ ਵੀ ਤਾਂ ਕਿ ਲੋਕ ਇਸ ਪਾਸੇ ਲੱਗੇ ਵੀ ਰਹਿਣ। ਪੰਡਤਾਂ ਦਾ ਇਹ ਉੱਤਰ ਸੁਣ ਕੇ ਨਵਾਬ ਹੱਸ ਪਿਆ। ਉਹਨੇ ਹੱਸਦਿਆਂ ਹੋਇਆਂ ਭਗਤ ਰਵਿਦਾਸ ਜੀ ਨੂੰ ਕਿਹਾ, ਹੇ ਰਾਮ ਭਗਤ, ਲਓ ਹੁਣ ਤੁਸੀਂ ਵੀ ਆਪਦੇ ਦੇਵਤਿਆਂ ਨੂੰ ਆਪਦੇ ਕੋਲੇ ਸੱਦ ਲਓ। ਪੰਡਤ ਤਾਂ ਨਹੀਂ ਸੱਦ ਸਕੇ, ਲੱਗਦਾ ਵੀ ਉਹ ਪ੍ਰੇਮੀ ਘੱਟ ਆ। ਨਵਾਬ ਮਖੌਲ ਕਰਦਾ ਸੀ। ਜਿਵੇਂ ਹੁਕਮ, ਇਹ ਕਹਿ ਕੇ ਰਵਿਦਾਸ ਜੀ ਚੌਂਕੜਾ ਮਾਰ ਕੇ ਬਹਿ ਗਏ। ਧਿਆਨ ਭਗਵਾਨ ਦੇ ਚਰਨਾਂ 'ਚ ਜੋੜ ਲਿਆ, ਨੈਣ ਮੁੰਦ ਲਏ, ਆਪਣੇ ਰਾਮ ਨੂੰ ਯਾਦ ਕਰਦੇ ਹੋਏ ਆਪਣੀ ਉਚਾਰੀ ਬਾਣੀ ਗਾਉਣ ਲੱਗੇ। ਬੜੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੇ ਸ਼ਬਦ ਗਾਇਆ। ਕੀ ਆਖਿਆ? ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਰਾਮ ਦੇ ਪਰਮੇਸ਼ਰ ਦੇ ਚਰਨਾਂ 'ਚ, ਪ੍ਰਭੂ ਦੇ ਚਰਨਾਂ 'ਚ ਬੇਨਤੀ ਕੀਤੀ, ਹੇ ਮਹਾਰਾਜ, ਹੇ ਪ੍ਰਭੂ ਜੀ, ਮੈਂ ਔਗਣਾਂ ਦਾ ਭਰਿਆ ਹੋਇਆ ਤੇ ਤੂੰ ਔਗਣ ਨਹੀਂ ਚਿਤਾਰਦਾ, ਆਪਣਿਆਂ ਦੀ ਲਾਜ ਰੱਖਦਾ ਹੈ। ਇਉਂ ਪ੍ਰੇਮ ਵਿੱਚ ਬੇਨਤੀ ਕਰਦੇ ਆ, ਕੀ ਕਹਿ ਰਹੇ ਨੇ? ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਰਹਾਉ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰਹੁ ਕਿਰਪਾ ਭਰਮ ਚੁਕਈ, ਮੈਂ ਸੁਮਤ ਦੇਹੋ ਸਮਝਾਏ। ਜੋਗੀ ਸਰ ਪਾਵੈ ਨਹੀਂ, ਤੋ ਗੁਣ ਕਥਨ ਅਪਾਰ। ਪ੍ਰੇਮ ਭਗਤ ਕੈ ਕਾਰਣੈ, ਕਹਿ ਰਵਿਦਾਸ ਚਮਾਰ। ਇਹ ਸ਼ਬਦ ਉਹਨਾਂ ਨੇ ਪ੍ਰੇਮ ਨਾਲ ਗਾਇਆ। ਅਰਥ ਕੀ ਬਣਦਾ? ਹੇ ਭਗਵਾਨ, ਦਾਦਰਾ ਕਹਿੰਦੇ ਆ ਡੱਡੂ ਨੂੰ। ਜਿਵੇਂ ਖੂਹ ਵਿੱਚ ਬਹੁਤ ਸਾਰੇ ਡੱਡੂ ਹੁੰਦੇ ਆ ਤੇ ਖੂਹ ਦੀ ਹੱਦ ਤੋਂ ਪਰੇ ਬਾਹਰ ਦਾ ਉਹਨਾਂ ਨੂੰ ਕੋਈ ਗਿਆਨ ਨਹੀਂ ਹੁੰਦਾ। ਮਹਾਰਾਜ, ਮੈਂ ਖੂਹ ਦੇ ਡੱਡੂ ਵਰਗਾ ਹਾਂ। ਮੇਰਾ ਮਨ ਵਿਸ਼ੇ ਵਿਕਾਰਾਂ ਦੇ ਜਾਲ ਵਿੱਚ ਘਿਰਿਆ ਹੋਇਆ ਹੈ। ਇਹਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਮੈਨੂੰ ਨੇੜੇ ਦਾ ਕਿਨਾਰਾ ਕੋਈ, ਕਛ ਆਰਾ ਪਾਰ ਨਾ ਸੂਝ, ਮੈਨੂੰ ਕੋਈ ਨੇੜੇ ਕਿਨਾਰਾ ਨਹੀਂ ਲੱਭ ਰਿਹਾ, ਮੈਂ ਇਹਦੇ ਵਿੱਚੋਂ ਬਾਹਰ ਕਿਵੇਂ ਨਿਕਲਾਂ? ਇਹਦੇ ਵਿੱਚੋਂ ਆਜ਼ਾਦੀ ਪ੍ਰਾਪਤ ਕਰਨ ਵਾਸਤੇ ਕੋਈ ਨੇੜੇ ਦਾ ਕਿਨਾਰਾ ਨਹੀਂ ਦਿਸਦਾ। ਭਾਵ ਕਿ ਜਗਤ ਦੇ ਪਦਾਰਥਾਂ ਵਿੱਚ ਮਨ ਮੇਰਾ ਐਸਾ ਖਚਤ ਹੋਇਆ ਹੈ ਕਿ ਉਹਦੇ ਚੋਂ ਨਿਕਲਣਾ ਅਸੰਭਵ ਹੈ ਮੇਰੇ ਲਈ। ਹੇ ਵਾਹਿਗੁਰੂ, ਸਗਲ ਭਵਨ ਕੇ ਨਾਇਕਾ, ਹੇ ਵਾਹਿਗੁਰੂ, ਸਾਰੇ ਭਵਨਾਂ ਦੇ ਮਾਲਕ। ਭਵਨ ਕਿਹੜੇ? ਸੱਤ ਦੀਪ ਤੇ ਸੱਤ ਪਤਾਲ। ਸੱਤ ਦੀਪ, ਸੱਤ ਪਤਾਲ। ਹੇ ਵਾਹਿਗੁਰੂ, ਇੱਕ ਵਾਰੀ ਮੈਨੂੰ ਦਰਸ਼ਨ ਦੇ। ਹੇ ਭਗਵਾਨ, ਮੇਰੀ ਮਤ ਮਲੀਨ ਹੈ, ਮਲਨ ਭਈ ਮਤ ਮਾਧਵਾ। ਹੇ ਮੇਰੇ ਮਾਧਵਾ ਮਾਲਕ ਜੀ, ਮੇਰੀ ਮਲੀਨ ਮਤ, ਮੇਰੀ ਮਲੀਨ ਮਤ, ਕਿਰਪਾ ਕਰ, ਮੇਰੇ ਤੇ ਮਿਹਰ ਕਰ। ਤੇਰਾ ਕੋਈ ਭੇਦ ਨਹੀਂ ਪਾ ਸਕਦਾ। ਮੇਰੇ ਤੇ ਕਿਰਪਾ ਕਰ ਤਾਂ ਕਿ ਮੇਰੇ ਮਨ ਦੇ ਭਰਮ ਦੂਰ ਹੋ ਸਕਣ। ਕਰੋ ਕਿਰਪਾ ਭਰਮ ਚੂਕਈ, ਆਪ ਜੀ ਕਿਰਪਾ ਕਰੋ, ਮੇਰੇ ਮਨ ਦਾ ਭਰਮ ਦੂਰ ਹੋ ਜਾਏ। ਮੈਂ ਸੁਮਤ ਦੇਹੋ ਸਮਝਾਏ, ਮੈਨੂੰ ਸੁਮਤ ਦੇ ਕੇ ਸਮਝਾਓ। ਜੋਗੀ ਸਰ ਪਾਵੈ ਨਹੀਂ ਤੋ ਗੁਣ ਕਥਨ ਅਪਾਰ। ਹੇ ਭਗਵਾਨ, ਤੇਰੇ ਗੁਣਾਂ ਦਾ ਕੋਈ ਪਾਰਾਵਾਰ ਨਹੀਂ। ਵੱਡੇ ਵੱਡੇ ਜੋਗੀ ਤੇ ਮੁਨੀ ਵੀ ਤੇਰੀ ਗਤੀ ਨਹੀਂ ਜਾਣ ਸਕਦੇ। ਮੇਰੇ ਕੋਲ ਤਾਂ ਕੇਵਲ ਪ੍ਰੇਮਾ ਭਗਤੀ ਹੈ, ਉਹਦੇ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਜਾਤ ਵੀ ਚਮਾਰ ਹੈ, ਜਿਹਨੂੰ ਲੋਕ ਸ਼ੂਦਰ ਕਹਿੰਦੇ ਆ। ਮੈਂ ਤਾਂ ਪ੍ਰੇਮ ਦਾ ਵਾਸਤਾ ਪਾ ਕੇ ਕਹਿਣਾ, ਹੇ ਭਗਵਾਨ ਜੀ, ਆਓ, ਦਰਸ਼ ਦਿਖਾਓ, ਆਓ, ਮੇਰੇ ਕੋਲ ਆਓ। ਨਵਾਬ, ਕਾਜੀ, ਪੰਡਤਾਂ ਤੇ ਦਰਸ਼ਕਾਂ ਨੇ ਦੇਵਤਿਆਂ ਉੱਤੇ ਨਿਗਾਹ ਗੱਡੀ ਹੋਈ ਸੀ।
ਉਹ ਕੌਤਕ ਦੇਖਣਾ ਚਾਹੁੰਦੇ ਸੀ। ਮੁਸਲਮਾਨ ਨਵਾਬ ਇੱਕ ਤੀਰ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ। ਇੱਕ ਦੋਹਾਂ ਧਿਰਾਂ ਦਾ ਨਿਆਂ, ਦੂਸਰਾ ਜੇ ਨਾ ਪੱਥਰ ਦੇ ਦੇਵਤੇ ਹਿੱਲੇ ਤਾਂ ਬ੍ਰਾਹਮਣਾਂ ਤੇ ਹਿੰਦੂਆਂ ਨੂੰ ਝੂਠਿਆਂ ਕਰੇਗਾ ਕਿ ਐਵੇਂ ਇਹਨਾਂ ਬੇਜਾਨ ਪੱਥਰਾਂ ਦੀ ਪੂਜਾ ਕਰਦੇ ਹੋ, ਇਹ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੇ। ਨਾਲ ਹੀ ਭਗਤ ਰਵਿਦਾਸ ਜੀ ਦੀ ਸੋਭਾ ਸੁਣੀ ਹੋਈ ਸੀ। ਅਨੇਕਾਂ ਕਰਾਮਾਤਾਂ ਦੀਆਂ ਸਾਖੀਆਂ ਰਵਿਦਾਸ ਦੇ ਸ਼ਰਧਾਲੂਆਂ ਨੇ ਪ੍ਰਚਲਿਤ ਕੀਤੀਆਂ ਹੋਈਆਂ ਸੀ। ਸਾਰੇ ਦੇਖ ਰਹੇ ਸਨ, ਬਹੁਤ ਧਿਆਨ ਨਾਲ ਦੇਖ ਰਹੇ ਸੀ। ਉਹ ਤਾਂ ਭਗਤ ਜੀ ਦੀ ਪ੍ਰੀਖਿਆ ਕਰ ਰਹੇ ਸੀ ਤੇ ਈਸ਼ਵਰ ਭਗਤੀ ਦਾ ਮਖੌਲ ਉਡਾ ਰਹੇ ਸੀ। ਸਾਰਾ ਹੀ ਸ਼ਹਿਰ ਗੰਗਾ ਕਿਨਾਰੇ ਢੁੱਕ ਪਿਆ ਸੀ। ਸਭ ਦੀਆਂ ਅੱਖਾਂ ਗੰਗਾ ਪਾਰ ਰੱਖੇ ਬੁੱਤਾਂ ਉੱਤੇ ਗੱਡੀਆਂ ਹੋਈਆਂ ਸਨ। ਕਈ ਦੇਖਣ ਵਾਸਤੇ ਬੇੜੀਆਂ ਵੀ ਅੱਗੇ ਲੈ ਗਏ। ਨਵਾਬ ਦੇ ਕੋਲ ਖਲੋਤੇ ਅਹਿਲਕਾਰ ਨੇ ਆਖਿਆ, ਨਵਾਬ ਸਾਹਿਬ, ਉਹ ਦੇਖੋ, ਦੇਖੋ, ਉਧਰ ਦੇਖੋ, ਐਂ ਲੱਗਦਾ ਬੁੱਤ ਹੱਲ ਰਹੇ ਨੇ। ਨਵਾਬ ਨੇ ਉਧਰ ਧਿਆਨ ਕੀਤਾ ਤਾਂ ਉਸਨੇ ਦੇਖਿਆ ਕਿ ਸੱਚ ਵਿੱਚ ਹੀ ਦੇਵਤਿਆਂ ਦੀਆਂ ਮੂਰਤੀਆਂ ਤੁਰ ਰਹੀਆਂ ਨੇ, ਚੌਂਕੀਆਂ ਦੇ ਸਮੇਤ ਹੀ ਉਹ ਆ ਰਹੀਆਂ ਨੇ। ਸਾਰੇ ਦੇਖ ਰਹੇ ਸੀ। ਉਸ ਵੇਲੇ ਸਾਰੇ ਕਾਸ਼ੀ ਦੇ ਮੰਦਰਾਂ ਦੇ ਟੱਲ ਆਪਣੇ ਆਪ ਖੜਕਣ ਲੱਗ ਪਏ। ਵਾਤਾਵਰਨ ਗੂੰਜ ਉੱਠਿਆ ਤੇ ਜੈ ਜੈਕਾਰ ਦੇ ਨਾਅਰੇ ਗੂੰਜਣ ਲੱਗੇ। ਪਰ ਪੰਡਤਾਂ ਦੇ ਤਾਂ ਲਗਭਗ ਮਾਪੇ ਹੀ ਮਰ ਗਏ। ਉਹ ਤਾਂ ਧਰਤੀ ਵਿੱਚ ਧੱਸਦੇ ਜਾਂਦੇ ਸੀ। ਉਹ ਝੂਠੇ ਤੇ ਪਖੰਡੀ ਨਿਕਲੇ। ਪਰ ਰਵਿਦਾਸ ਜੀ ਮਹਾਰਾਜ ਆਪਣੀ ਧੁਨ ਵਿੱਚ ਮਸਤ, ਪਿਆਰ ਤੇ ਸ਼ਰਧਾ ਨਾਲ ਅੱਖਾਂ ਮੀਟ ਕੇ ਵਾਹਿਗੁਰੂ ਜੀ ਦੀ, ਰਾਮ ਦੀ, ਪ੍ਰਭੂ ਦੀ ਉਸਤਤ ਵਿੱਚ ਗਾ ਰਹੇ ਸੀ। ਇੱਕ ਸ਼ਬਦ ਖਤਮ ਹੋਇਆ ਤਾਂ ਉਹਨਾਂ ਨੇ ਦੂਜਾ ਸ਼ਬਦ ਇਉਂ ਸ਼ੁਰੂ ਕੀਤਾ, ਗਾਇਨ ਕੀਤਾ। ਉਹਨਾਂ ਦੀ ਸੁਰਤ ਭਗਵਾਨ ਦੇ ਚਰਨਾਂ ਨਾਲ ਜੁੜੀ ਜਾਂਦੀ ਸੀ ਔਰ ਉਹ ਤਾਂ ਬੇਨਤੀ ਕਰ ਰਹੇ ਸੀ ਪ੍ਰਮਾਤਮਾ ਦੇ ਚਰਨਾਂ 'ਚ। ਕੀ ਕਹਿ ਰਹੇ ਨੇ ਹੁਣ ਦੂਸਰਾ ਸ਼ਬਦ?
ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਇਉਂ ਅਰਦਾਸ ਕਰਦੇ, ਭਗਵਾਨ ਜੀ, ਮੇਰੇ ਵਰਗਾ ਆਜਿਜ਼ ਕੋਈ ਨਹੀਂ। ਆਜਿਜ਼ ਦਾ ਮਤਲਬ ਹੁੰਦਾ ਬੇਨਤੀਆਂ ਕਰਨ ਵਾਲਾ। ਹਮ ਸਰ ਦੀਨ, ਦੀਨ ਕਹਿੰਦੇ ਆ ਬੇਨਤੀ ਕਰਨ ਵਾਲੇ ਨੂੰ, ਗਰੀਬ ਨੂੰ।
ਜਾਂ ਦੁਖੀ ਨੂੰ। ਮੇਰੇ ਵਰਗਾ ਦੀਨ ਕੋਈ ਨਹੀਂ। ਦਇਆਲ ਨਾ ਤੁਮ ਸਰ, ਤੇਰੇ ਵਰਗਾ ਦਿਆਲੂ ਕੋਈ ਨਹੀਂ। ਅਬ ਪਤਿਆਰ ਕਿਆ ਕੀਜੈ, ਸਾਰੀਆਂ ਬਖਸ਼ਿਸ਼ਾਂ ਕਰਨ ਵਾਲੇ ਜੇ ਤੁਸੀਂ, ਸਾਰੇ ਹੀ ਜਾਣਦੇ ਆ, ਹੋਰ ਕੀ ਪਰਖਣਾ ਹੁਣ ਤੁਸੀਂ? ਅਬ ਪਤਿਆਰ ਕਿਆ ਕੀਜੈ, ਕੀ ਪ੍ਰਤਿਆਵਾ ਲੈਣਾ ਹੁਣ ਤੁਸੀਂ ਮੇਰਾ? ਮੈਂ ਤੁਹਾਡਾ ਦਾਸ, ਤੁਸੀਂ ਮੇਰੇ ਮਾਲਕ ਹੋ। ਬਚਨੀ ਤੋਰ ਮੋਰ ਮਨ ਮਾਨੈ, ਤੇਰੇ ਬਚਨਾਂ ਤੋਂ ਮੇਰਾ ਮਨ ਬਲਿਹਾਰੇ ਜਾਂਦਾ ਹੈ, ਮੇਰਾ ਮਨ ਪਰੇ ਨਾ ਹੋਵੇ। ਬਚਨੀ ਤੋਰ ਮੋਰ ਮਨ ਮਾਨੈ, ਮੇਰਾ ਮਨ ਮੰਨਦਾ ਰਵੇ ਤੇਰੇ ਬਚਨਾਂ ਨੂੰ। ਜਨ ਕੋ ਪੂਰਨ ਦੀਜੈ। ਹੇ ਵਾਹਿਗੁਰੂ, ਮੈਂ ਤੁਹਾਡੇ ਤੋਂ ਬਲਿਹਾਰ ਜਾਂਦਾ। ਹਉ ਬਲ ਬਲ ਜਾਉ ਰਮਈਆ ਕਾਰਨੇ, ਮੈਂ ਤੇਰੇ ਤੋਂ ਬਲਿਹਾਰ ਜਾਂਦਾ ਹਾਂ। ਕਾਰਨ ਕਵਨ ਅਬੋਲ, ਤੁਸੀਂ ਬੋਲਦੇ ਕਿਉਂ ਨਹੀਂ ਮੇਰੇ ਨਾਲ? ਰਹਾਉ ਦਾ ਵਿਸ਼ਰਾਮ ਦੇ ਕੇ ਕਹਿੰਦੇ ਆ, ਬਹੁਤ ਜਨਮ ਵਿਛਰੇ ਥੇ ਮਾਧੋ। ਹੇ ਵਾਹਿਗੁਰੂ ਜੀ, ਕਈ ਜਨਮ ਹੋ ਗਏ ਤੁਹਾਡੇ ਤੋਂ ਵਿਛੋੜਾ ਪਿਆ, ਮੇਲਾ ਨਹੀਂ ਹੋਇਆ ਤੁਹਾਡੇ ਨਾਲ ਮੇਰਾ, ਵਿਛੋੜੇ ਵਿੱਚ ਤੜਫਦਾ ਰਿਹਾ। ਮਹਾਰਾਜ, ਹੁਣ ਇਹ ਜਨਮ ਹੈ ਜਿਹੜਾ ਮੇਰਾ, ਇਹ ਜਨਮ ਤੁਮਾਰੇ ਲੇਖੇ, ਸਾਰਾ ਜਨਮ ਮੇਰਾ ਤੁਹਾਡੇ ਲੇਖੇ ਹੀ ਹੈ। ਕਹਿ ਰਵਿਦਾਸ ਆਸ ਲਗ ਜੀਵੋ, ਮਹਾਰਾਜ ਮੈਨੂੰ ਤਾਂ ਇੱਕੋ ਹੀ ਆਸ ਹੈ, ਉਹ ਆਸ ਤੇਰੇ ਨਾਮ ਦੀ ਹੈ ਤੇ ਤੇਰੇ ਨਾਮ ਦੀ ਆਸ ਨਾਲ ਜੁੜ ਕੇ ਹੀ ਮੈਂ ਜਿਉਂ ਰਿਹਾ ਤੇ ਹੋਰ ਮੇਰੇ ਜਿਉਣ ਦਾ ਕੋਈ ਵਸੀਲਾ ਨਹੀਂ ਹੈ। ਚਿਰ ਭਇਓ ਦਰਸ਼ਨ ਦੇਖੇ, ਬਹੁਤ ਚਿਰ ਹੋ ਗਿਆ ਤੇਰੇ ਦਰਸ਼ਨ ਕੀਤਿਆਂ ਨੂੰ। ਸੋ ਹੇ ਮਿਹਰ ਕਰਕੇ ਆਓ ਮੇਰੇ ਸੁਆਮੀ, ਆਓ। ਅਗਲਾ ਸ਼ਬਦ ਉਹਨਾਂ ਨੇ ਫੇਰ ਸ਼ੁਰੂ ਕੀਤਾ ਆਸਾ ਰਾਗ ਦਾ।
ਤੁਮ ਚੰਦਨ ਹਮ ਇਰੰਡ ਬਾਪਰੇ, ਸੰਗ ਤੁਮਾਰੇ ਵਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸਰਨ ਤੁਮਾਰੀ, ਹਮ ਔਗਨ ਤੁਮ ਉਪਕਾਰੀ। ਰਹਾਉ। ਤੁਮ ਮੁਖ ਤੂਲ ਸੁਪੇਦ ਸਪੀਅਲ, ਹਮ ਬਪਰੇ ਜਸ ਕੀਰਾ। ਸਾਧ ਸੰਗਤ ਮਿਲ ਰਹੀਐ ਮਾਧੋ, ਜੈਸੇ ਮਦਪ ਮਖੀਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ,
ਕਹੈ ਰਵਿਦਾਸ ਚਮਾਰਾ। ਪ੍ਰਭੂ ਜੀ ਦੇ ਚਰਨਾਂ 'ਚ ਬੇਨਤੀ ਕਰਦੇ, ਮਹਾਰਾਜ ਜੀ, ਤੁਸੀਂ ਤਾਂ ਚੰਦਨ ਵਰਗੇ ਹੋ ਤੇ ਮੈਂ ਰਿੰਡ ਵਰਗਾ, ਰਿੰਡ। ਸਾਧ ਸੰਗਤ ਜੀ, ਇਹ ਰਿੰਡ ਦਾ ਜਿਹੜਾ ਪੌਦਾ ਹੈ ਨਾ, ਇਹ ਰੇਸਲੇ ਰਸੀਲੇ ਵਾਹਣਾਂ 'ਚ ਹੁੰਦਾ ਜ਼ਿਆਦਾ, ਤੇ ਰਿੰਡ ਦੀਆਂ ਲੋਕ ਸਾਬਣ ਆਦਿਕ ਵੀ ਬਣਾਉਂਦੇ ਆ। ਮਹਾਰਾਜ, ਮੈਂ ਤਾਂ ਰਿੰਡ ਹਾਂ, ਤੁਸੀਂ ਚੰਦਨ ਹੋ, ਫੇਰ ਵੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਤੁਹਾਡੇ ਕੋਲ ਹਾਂ, ਮੇਰਾ ਵਾਸ ਤੁਹਾਡੇ ਨਾਲ ਹੈ, ਤੁਹਾਡੇ ਨਾਲ ਮੇਰਾ ਸੰਗ ਹੈ, ਤੁਹਾਡੇ ਨਾਲ ਪਿਆਰ ਹੈ। ਤੁਸਾਂ ਦੀ ਕਿਰਪਾ ਨਾਲ ਨੀਵੇਂ ਰੁੱਖ ਵੀ ਉੱਚੇ ਹੋ ਗਏ, ਨੀਚ ਰੂਖ ਤੇ ਊਚ ਭਏ ਹੈ। ਨੀਵਿਆਂ ਤੋਂ ਉੱਚੇ ਹੋ ਗਏ ਤੁਹਾਡੀ ਕਿਰਪਾ ਨਾਲ। ਮਾਮੂਲੀ ਇੱਕ ਸ਼ੂਦਰ ਤੋਂ ਮੈਨੂੰ ਲੋਕੀ ਭਗਤ ਕਹਿ ਰਹੇ ਐ, ਐਨਾ ਮਾਨ ਹੋ ਗਿਆ ਤੁਹਾਡੇ ਕਰਕੇ ਤੇ ਸੁਗੰਧੀ ਆ ਗਈ ਹੈ ਮੇਰੇ 'ਚ। ਹੇ ਭਗਵਾਨ, ਮੈਂ ਤੇਰੇ ਸੰਤਾਂ ਦੀ ਸੰਗਤ ਕਰਦਾ ਹਾਂ, ਇਸ ਕਰਕੇ ਕਿ ਸਤ ਸੰਗਤ ਵਿੱਚ ਪੁੱਜਿਆਂ ਤੇਰੀ ਸ਼ਰਨ ਵਿੱਚ ਜਾ ਕੇ ਪੁੱਜੀਦਾ ਹੈ। ਜੇ ਸਾਧ ਸੰਗਤ ਕਰੀਏ ਨਾ, ਤਾਂ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚਣ ਦਾ ਵਸੀਲਾ ਬਣ ਜਾਂਦਾ ਹੈ। ਮੇਰੇ ਵਿੱਚ ਬਹੁਤ ਸਾਰੇ ਔਗਣ ਨੇ, ਮੈਂ ਤਾਂ ਮਾੜੇ ਕਰਮਾਂ ਵਾਲਾ ਹਾਂ, ਔਗਣਾਂ ਦਾ ਭਰਿਆ ਹੋਇਆ ਹਾਂ, ਪਰ ਆਪ ਜੀ ਬਹੁਤ ਪਰਉਪਕਾਰੀ ਹੋ। ਰਵਿਦਾਸ ਮਹਾਰਾਜ ਜੀ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਆ। ਜਦੋਂ ਕਿਸੇ ਅੱਗੇ ਬੇਨਤੀ ਕਰੀਦੀ ਹੈ ਸਾਧ ਸੰਗਤ ਜੀ, ਉਦੋਂ ਆਪਣੇ ਆਪ ਨੂੰ ਨੀਵਾਂ ਹੀ ਜਨਾਉਣਾ ਹੁੰਦਾ ਹੈ, ਆਪਣੇ ਆਪ ਨੂੰ ਘਟੀਆ ਹੀ ਦੱਸਣਾ ਹੁੰਦਾ ਹੈ, ਸਾਹਮਣੇ ਵਾਲੇ ਦੀ ਸੋਭਾ ਕਰੀਦੀ ਹੈ, ਫਿਰ ਕਿਤੇ ਕਿਰਪਾ ਹੁੰਦੀ ਹੈ। ਜੇ ਕਿਸੇ ਦਾਨੀ ਬੰਦੇ ਤੋਂ ਕੋਈ 4 ਰੁਪਈਏ ਮਾਇਆ ਲੈਣੀ ਹੋਵੇ ਤਾਂ ਉੱਥੇ ਗਰੀਬ ਬੰਦਾ ਜਾ ਕੇ ਕਹਿੰਦਾ, ਮਹਾਰਾਜ ਅਸੀਂ ਤਾਂ ਗਰੀਬ ਹਾਂ ਤੇ ਤੁਸੀਂ ਬੜੇ ਅਮੀਰ ਹੋ, ਤੁਹਾਡੇ ਰੰਗ ਭਾਗ ਲੱਗੇ ਆ, ਮਹਾਰਾਜ ਨੇ ਬਹੁਤਾ ਦਿੱਤਾ ਹੋਇਆ ਤੁਹਾਨੂੰ, ਤੇ ਕਿਰਪਾ ਕਰਕੇ ਸਾਡੇ ਗਰੀਬਾਂ ਦੀ ਝੋਲੀ 'ਚ ਵੀ ਕੁਝ ਪਾ ਦਿਓ, ਕੁਝ ਨਾ ਕੁਝ ਦਕਸ਼ਨਾ ਮਿਲ ਜਾਂਦੀ ਹੈ। ਤੇ ਜੇ ਲੈਣ ਵਾਲਾ ਜਾ ਕੇ ਇਹੀ ਕਹੀ ਚੱਲੇ ਵੀ ਰੱਬ ਦਾ ਦਿੱਤਾ ਬਹੁਤ ਕੁਝ ਹੈ ਮੇਰੇ ਕੋਲੇ, ਵੀ ਮੈਂ ਕਿਹੜਾ ਨੰਗ ਮਲੰਗ ਹਾਂ, ਜਿੰਨਾ ਕੁ ਤੈਨੂੰ ਦਿੱਤਾ ਮੈਨੂੰ ਵੀ ਦਿੱਤਾ ਹੈ, ਤਾਂ ਉੱਥੋਂ ਸੰਗਤ ਜੀ ਕੁਝ ਨਹੀਂ ਮਿਲਦਾ ਹੁੰਦਾ। ਇਸ ਕਰਕੇ ਭਗਤ ਰਵਿਦਾਸ ਜੀ ਮਹਾਰਾਜ ਬੇਨਤੀਆਂ ਕਰ ਰਹੇ ਨੇ, ਮਹਾਰਾਜ ਜੀ ਮੈਂ ਔਗਣਾਂ ਦਾ ਭਰਿਆ ਹੋਇਆ ਹਾਂ, ਆਪ ਰੰਗ ਬਰੰਗੇ ਰੇਸ਼ਮ ਦੇ ਗਦੈਲਿਆਂ ਵਰਗੇ ਹੋ ਤੇ ਅਸੀਂ ਕੀੜਿਆਂ ਦੀ ਨਿਆਈਂ ਹਾਂ, ਜਿਹੜੇ ਰੇਸ਼ਮ ਨੂੰ ਟੁੱਕਦੇ ਆ, ਜਿਵੇਂ ਰੇਸ਼ਮ ਦਾ ਕੀੜਾ ਹੁੰਦਾ। ਫਿਰ ਕੀੜੇ ਦਾ ਵਾਸਾ ਰੇਸ਼ਮ ਦੇ ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਸਾਡੇ ਉੱਪਰ ਤੁਸਾਂ ਨੇ ਮਿਹਰ ਕੀਤੀ ਹੈ। ਮਾਮੂਲੀ ਜਿਹੀ ਜਾਤ ਪਾਤ ਵੀ ਨਹੀਂ। ਰਵਿਦਾਸ ਚਮਾਰ ਆਖਦਾ ਹੈ, ਹੇ ਭਗਵਾਨ, ਅਸੀਂ ਤੁਹਾਡੀ ਸੇਵਾ ਨਹੀਂ ਕਰ ਸਕੇ, ਭਗਤੀ ਭਾਵ ਤੋਂ ਕੋਰੇ ਹਾਂ, ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ, ਤੁਹਾਡੇ ਦਰਸ਼ਨਾਂ ਦੀ ਸਾਡੇ ਮਨ ਵਿੱਚ ਇੱਛਾ ਹੈ।
ਭਗਤ ਰਵਿਦਾਸ ਜੀ ਨੇ ਆਪਣੇ ਰਾਮ ਨੂੰ ਯਾਦ ਕੀਤਾ, ਯਾਦ ਕੀਤਾ ਸੱਚੇ ਹਿਰਦੇ ਨਾਲ। ਉਹ ਤਾਂ ਸਦਾ ਹੀ ਯਾਦ ਕਰਦੇ ਸੀ। ਰਾਮ ਸਹਾਈ ਹੋਇਆ। ਚੰਦਨ ਚੌਂਕੀ ਸਮੇਤ ਦੇਵਤਿਆਂ ਦੀਆਂ ਮੂਰਤਾਂ ਗੰਗਾ ਦੀ ਛੱਲ ਨਾਲ ਭਗਤ ਜੀ ਦੇ ਕੋਲ ਪਹੁੰਚ ਗਈਆਂ। ਕਾਸ਼ੀ ਦੇ ਮੰਦਰਾਂ ਦੇ ਟੱਲ ਲਗਾਤਾਰ ਖੜਕ ਰਹੇ ਸਨ, ਘਣਘੋਰ ਵੱਜ ਰਹੀ ਸੀ ਔਰ ਬਹੁਤ ਜ਼ਿਆਦਾ ਰੌਲਾ ਲੋਕੀ ਪਾ ਰਹੇ ਸੀ। ਜਦੋਂ ਲੋਕਾਂ ਨੇ ਵੇਖਿਆ ਕਿ ਦੇਵਤਿਆਂ ਦੀਆਂ ਮੂਰਤੀਆਂ ਤਾਂ ਰਵਿਦਾਸ ਮਹਾਰਾਜ ਦੇ ਕੋਲ ਪਹੁੰਚ ਗਈਆਂ ਨੇ, ਤਾਂ ਉਹਨਾਂ ਨੇ ਰਵਿਦਾਸ ਦੀ ਬਹੁਤ ਉੱਚੀ ਆਵਾਜ਼ ਵਿੱਚ ਜੈ ਜੈਕਾਰ ਕੀਤੀ। ਜੈ ਜੈਕਾਰ ਕਰਦੇ ਨੇ ਤੇ ਝੂਠੇ ਪੰਡਤ ਲੋਕਾਂ ਦੇ ਵਿੱਚੋਂ ਖਿਸਕ ਕੇ ਸ਼ਰਮਸ਼ਾਰ ਹੁੰਦਿਆਂ ਹੋਇਆਂ ਆਪਣੇ ਘਰਾਂ ਨੂੰ ਨੱਠ ਗਏ। ਨਵਾਬ ਹੈਰਾਨ ਸੀ, ਉਸ ਨੂੰ ਸਮਝ ਆਈ ਕਿ ਖੁਦਾ ਪ੍ਰਸਤੀ ਕੀ ਹੈ। ਸ਼ੁੱਧ ਹਿਰਦੇ ਨਾਲ ਕੀਤੀ ਹੋਈ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਭਗਤ ਜੀ ਉੱਠੇ ਤੇ ਸਤਕਾਰ ਨਾਲ ਚੰਦਨ ਦੀ ਚੌਂਕੀ ਨੂੰ ਚੁਕਵਾ ਕੇ ਆਪਣੇ ਮੰਦਰ ਵੱਲ ਚੱਲ ਪਏ। ਉਹਨਾਂ ਦੇ ਕੋਲ ਹਜ਼ਾਰਾਂ ਝੂਠੇ ਬ੍ਰਾਹਮਣਾਂ ਤੇ ਕੁਲ ਤੇ ਜਾਤ ਦੇ ਅਭਿਮਾਨੂਆਂ ਨੂੰ ਮੂੰਹ ਦੀ ਖਾਣੀ ਪਈ। ਰਾਮ ਪ੍ਰਭੂ ਪ੍ਰਮਾਤਮਾ ਆਪਣੇ ਭਗਤਾਂ ਦਾ ਰਾਖਾ ਆਪ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਵੀ ਬਾਣੀ ਦੇ ਵਿੱਚ ਬਚਨ ਲਿਖਿਆ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਤਾਂ ਮਹਾਰਾਜ ਜੀ ਆਪ ਆਪਣੇ ਪਿਆਰਿਆਂ ਦੀ ਰਖਵਾਲੀ ਕਰਦੇ ਐ। ਇਧਰ ਹਜ਼ਾਰਾਂ ਝੂਠੇ ਬ੍ਰਾਹਮਣ, ਜਿਨ੍ਹਾਂ ਨੂੰ ਆਪਣੀ ਕੁਲ ਦਾ, ਜਾਤ ਦਾ ਅਭਿਮਾਨ ਸੀ, ਆਪਣੀ ਵਿੱਦਿਆ ਦਾ ਹੰਕਾਰ ਸੀ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਰਾਮ ਪ੍ਰਭੂ ਸਭ ਦਾ ਰਾਖਾ ਹੈ। ਬੋਲੋ ਰਵਿਦਾਸ ਮਹਾਰਾਜ ਦੀ ਜੈ। ਰਵਿਦਾਸ ਮਹਾਰਾਜ ਦੀ ਜੈ ਜੈਕਾਰ ਹੋਈ ਤੇ ਸਾਰੇ ਗੰਗਾ ਦੇ ਕਿਨਾਰੇ ਕਾਸ਼ੀ ਦੇ ਸ਼ਹਿਰ ਵਿੱਚ ਰਵਿਦਾਸ ਦੀ ਜੈ ਜੈਕਾਰ ਹੋ ਗਈ ਔਰ ਦੂਰ ਦੂਰ ਤੱਕ ਉਹਨਾਂ ਦੀ ਮਹਿਮਾ ਫੈਲ ਗਈ ਔਰ ਬੇਅੰਤ ਲੋਕ ਭਗਤ ਰਵਿਦਾਸ ਜੀ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗੇ। ਪਹਿਲਾਂ ਨਾਲੋਂ ਵੀ ਉਹਨਾਂ ਦੀ ਚੜ੍ਹਦੀ ਕਲਾ ਹੋ ਗਈ। ਇਹ ਸਾਧ ਸੰਗਤ ਜੀ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਉਹਦੀ ਖੇਡ ਹੁੰਦੀ ਹੈ। ਜਦੋਂ ਕੋਈ ਰੱਬ ਦੇ ਪਿਆਰਿਆਂ ਦਾ ਵਿਰੋਧ ਕਰਦਾ ਹੈ, ਉਹਨਾਂ ਦੀ ਕੋਈ ਨਿੰਦਿਆ ਕਰਦਾ ਹੈ, ਤੇ ਪਰਮਾਤਮਾ ਕੋਈ ਐਸੀ ਖੇਡ ਵਰਤਾਉਂਦੇ ਹੈ ਜਿਹਦੇ ਨਾਲ ਨਿੰਦਿਆ ਕਰਨ ਵਾਲਿਆਂ ਨੂੰ ਮੂੰਹ ਦੀ ਖਾਣੀ ਪੈਂਦੀ ਆ ਤੇ ਭਗਤੀ ਕਰਨ ਵਾਲੇ, ਬੰਦਗੀ ਕਰਨ ਵਾਲਿਆਂ ਦੀ ਜੈ ਜੈਕਾਰ ਹੋ ਜਾਂਦੀ ਹੈ। ਜਿਹੜਾ ਪਹਿਲਾਂ ਕਦੇ ਨਹੀਂ ਉਹਨਾਂ ਕੋਲ ਆਇਆ ਹੁੰਦਾ, ਫਿਰ ਉਹ ਵੀ ਉਹਨਾਂ ਦੀ ਜੈ ਜੈਕਾਰ ਸੁਣ ਕੇ ਆਉਣ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਭਗਤ ਰਵਿਦਾਸ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਬੇਅੰਤ ਸੰਗਤ ਪਹੁੰਚ ਕਰਕੇ ਨਮਸਕਾਰਾਂ ਕਰਦੀ ਹੈ ਤੇ ਰਵਿਦਾਸ ਮਹਾਰਾਜ ਜੀਆਂ ਦੇ ਦਰਸ਼ਨ ਕਰਕੇ ਤੇ ਉਹਨਾਂ ਤੋਂ ਅਮੋਲਕ ਵਚਨ ਸੁਣ ਕੇ ਆਪਣੇ ਜਨਮ ਨੂੰ ਦੁਨੀਆ ਸਫਲਾ ਕਰਦੀ ਹੈ। ਵੱਡੇ ਵੱਡੇ ਪੰਡਤ ਬ੍ਰਾਹਮਣ ਵੀ ਹੁਣ ਰਵਿਦਾਸ ਮਹਾਰਾਜ ਜੀਆਂ ਦੇ ਕੋਲ ਆਉਣ ਲੱਗੇ। ਉਹਨਾਂ ਨੂੰ ਭਾਵੇਂ ਆਪਣੀ ਜਾਤ ਕੁਲ ਦਾ ਅਭਿਮਾਨ ਤਾਂ ਸੀ, ਪਰ ਜਦ ਉਹਨਾਂ ਨੇ ਕੌਤਕ ਵੇਖਿਆ ਸੀ ਕਿ ਪੱਥਰ ਦੀਆਂ ਮੂਰਤੀਆਂ ਰਵਿਦਾਸ ਮਹਾਰਾਜ ਦੇ ਅਰਦਾਸ ਕਰਨ ਤੇ ਬੇਨਤੀ ਕਰਨ ਤੇ ਉਹਨਾਂ ਕੋਲ ਪਹੁੰਚ ਗਈਆਂ ਹਨ, ਤਾਂ ਉਹਨਾਂ ਦੇ ਮਨ ਨੇ ਮੰਨ ਲਿਆ ਸੀ ਕਿ ਰਵਿਦਾਸ ਜੀ ਰਾਮ ਦੇ ਪ੍ਰਮਾਤਮਾ ਦੇ ਸੱਚੇ ਭਗਤ ਹਨ, ਇਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਸਗੋਂ ਇਹਨਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਇਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ ਤਾਂ ਕਿ ਸਾਡਾ ਜੀਵਨ ਵੀ ਸਫਲਾ ਹੋ ਸਕੇ। ਆਓ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਕੱਲ੍ਹ ਦੇ ਸਮੇਂ ਦੇ ਵਿੱਚ ਭਗਤ ਰਵਿਦਾਸ ਮਹਾਰਾਜ ਜੀਆਂ ਦੀ ਸੋਭਾ ਦੇ ਵਿੱਚ ਉਹਨਾਂ ਦੀਆਂ ਸਾਖੀਆਂ ਅੱਗੇ ਆਪਾਂ ਸਰਵਣ ਕਰਾਂਗੇ। ਕੱਲ੍ਹ ਨੂੰ ਜੋ ਸਾਖੀ ਆ ਰਹੀ ਹੈ, ਚਿਤੌੜ ਦੀ ਰਾਣੀ ਦੀ ਕਥਾ ਆ ਰਹੀ ਹੈ। ਚਿਤੌੜ ਦੀ ਇੱਕ ਰਾਣੀ ਸੀ ਜਿਹੜੀ ਭਗਤ ਰਵਿਦਾਸ ਮਹਾਰਾਜ ਜੀਆਂ ਦੀ ਬਹੁਤ ਸ਼ਰਧਾਲੂ ਬਣੀ ਤੇ ਭਗਤ ਜੀਆਂ ਨੇ ਉਸ ਨੂੰ ਤਾਰਿਆ। ਉਹਦੀ ਸਾਖੀ ਆ ਰਹੀ ਹੈ, ਬੜੀ ਪਿਆਰੀ ਸਾਖੀ ਹੈ। ਕੱਲ੍ਹ ਨੂੰ ਪਹੁੰਚ ਕਰਕੇ ਆਪਾਂ ਸਾਰੇ ਹਾਜ਼ਰੀ ਭਰੀਏ, ਸਰਵਣ ਕਰੀਏ। ਲੋਕ ਸੁਖੀਏ, ਪਰਲੋਕ ਸੁਹੇਲੇ ਬਣੀਏ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।